ਮੇਰੀ ਗੱਲ ਸੁਣ ਲਓ, ਜੇ ਮੇਰੀ ਭੈਣ ਜਾਊਗੀ ਨਾ ਨਾਲ, ਮੈਂ ਵੀ ਜਾਊਂਗੀ।
ਜੇ ਆ ਗੱਲ ਆ ਨਾ ਤਾਂ ਜਾ ਵਗ ਜਾ ਆਪਦੀ ਭੈਣ ਨਾਲ, ਨਾਲੇ ਜਾ ਕੇ ਮਾੜੀ ਜੀ ਬੋਲਣ ਦੀ ਅਕਲ ਸਿੱਖ ਕੇ ਆਈ।
ਹੈਂ, ਇਹਦਾ ਮਤਲਬ ਰੋਟੀ ਇਹਨੇ ਆਪਦੇ ਦੋਏ ਜਣੇ ਜੋਗਰੀ ਬਣਾਈ ਸੀ।
ਜਸ਼ਨ ਦੇ ਸਹੁਰੀ ਲੜਾਈ ਹੋ ਪਈ ਆ, ਜਾ ਕੇ ਦੋਹਾਂ ਨੂੰ ਲੈ ਕੇ ਆ।
ਜੱਸ ਦੇ ਸਹੁਰਿਆਂ ਤੇ ਰੋਹਬ ਬਣਾ ਕੇ ਰੱਖੋ। ਹੁਣ ਤੱਕ ਆਪਾਂ ਬਹੁਤ ਢਿੱਲੇ ਪੈ ਕੇ ਦਿਖਾਤਾ ਉਹਨਾਂ ਨੂੰ। ਡਰ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦੀ ਕੁੜੀ ਦੇ ਸਹੁਰਾ ਘਰ ਹੈ ਇਹ। ਲੈ ਉਹ ਆ ਗਈ ਗੱਡੀ, ਹੁਣ ਆਏ ਨੇ, ਦੇਖ ਲੈ ਕਿਹੜਾ ਟਾਈਮ ਆਉਂਦੇ ਨੇ ਇਹ।
ਤੁਸੀਂ ਡੈਡੀ ਉਰੇ ਖੜੇ ਹੋ?
ਨਾ ਪਹਿਲਾਂ ਤੂੰ ਦੱਸ, ਤੁਸੀਂ ਕਿੱਥੇ ਗਏ ਸੀ?
ਜ਼ਿੰਮੇਵਾਰੀ ਦੀ ਵੀ ਕੋਈ ਗੱਲ ਹੁੰਦੀ ਆ ਪੁੱਤ।
ਕੀ ਹੋ ਗਿਆ, ਕਿਉਂ ਤਪੇ ਖੜੇ ਹੋ?
ਲੈ ਅਕੇ ਤੁਸੀਂ ਕਿਉਂ ਤਪੇ ਖੜੇ ਹੋ? ਉਹ ਸਾਨੂੰ ਡੇਢ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ, ਉੱਤੋਂ ਤੇਰੀ ਮਾਂ ਦੇ ਆ ਗੋਡੇ ਦੁਖਦੇ ਆ ਤੇ ਤੁਹਾਡਾ ਤੁਹਾਡਾ ਕੋਈ ਅਤਾ ਪਤਾ ਨਹੀਂ, ਨਾ ਤੁਸੀਂ ਕੋਈ ਫੋਨ ਚੱਕਦੇ ਹੋ। ਕੀ ਗੱਲ ਬਈ?
ਤੁਸੀਂ ਫੋਨ ਕਰਿਆ?
ਹਾਂ ਫੋਨ ਕੀਤਾ ਮੈਂ, ਦੇਖ।
ਮੇਰਾ ਫੋਨ ਸਾਇਲੈਂਟ ਪਤਾ ਨਹੀਂ ਕਿਵੇਂ ਲੱਗ ਗਿਆ, ਮੈਂ ਤਾਂ ਰਿੰਗ ਤੇ ਲਾਇਆ ਸੀ ਤਾਂ ਨਹੀਂ ਪਤਾ ਲੱਗਿਆ, ਫੋਨ ਸਾਇਲੈਂਟ ਲੱਗਿਆ ਪਿਆ ਸੀ ਮੇਰਾ।
ਕਿਤੇ ਐਂ ਤਾਂ ਨਹੀਂ ਲਾ ਰੱਖਿਆ ਸਾਇਲੈਂਟ ਵੀ ਆਪਾਂ ਮੰਮੀ ਡੈਡੀ ਦੀ ਗੱਲ ਹੀ ਨਹੀਂ ਸੁਣਨੀ।
ਚੁੱਪ ਕਰੋ ਜੀ ਤੁਸੀਂ। ਨਾ ਮੰਨਦੇ ਆ ਜੱਸ, ਤੇਰਾ ਫੋਨ ਤਾਂ ਸਾਇਲੈਂਟ ਸੀ। ਜਸ਼ਨ, ਤੇਰਾ ਫੋਨ ਤਾਂ ਨਹੀਂ ਸਾਇਲੈਂਟ ਸੀ? ਤੇਰੇ ਫੋਨ ਤੇ ਮੈਂ ਕਿੰਨੇ ਵਾਰ ਫੋਨ ਲਾਇਆ।
ਉਹ ਮੰਮੀ ਜੀ, ਮੇਰਾ ਨਾ ਅਮ, ਫੋਨ ਪਰਸ 'ਚ ਸੀਗਾ, ਤਾਂ ਕਰਕੇ ਪਤਾ ਜਿਹਾ ਨਹੀਂ ਲੱਗਿਆ।
ਉਹ ਮੈਨੂੰ ਤਾਂ ਲੱਗਦਾ ਪੁੱਤ ਤੁਸੀਂ ਐਂ ਸੋਚਦੇ ਸੀ ਵੀ ਮੰਮੀ ਡੈਡੀ ਕਿਹੜੇ ਵੇਲੇ ਘਰੋਂ ਬਾਹਰ ਜਾਣੇ ਤੇ ਅਸੀਂ ਘੁੰਮਣ ਜਾਈਏ।
ਚਲੋ ਜੀ ਤੁਸੀਂ ਚੁੱਪ ਕਰੋ, ਹੁਣ ਇੱਥੇ ਰੌਲਾ ਨਾ ਪਾਓ, ਆਂਢੀ ਗੁਆਂਢੀ ਦੇਖਦੇ ਹੋਣਗੇ। ਵਾਗੇ ਸੋ ਵਾਗੇ, ਜਵਾਕ ਸੀ। ਚਲੋ ਭਾਈ ਹੁਣ ਲੋਕ ਖੋਲੋ, ਚਾਬੀ ਕਿੱਥੇ ਹੈਗੀ?
ਚਲੋ ਕੋਈ ਨਹੀਂ ਮੰਮੀ, ਤੁਸੀਂ ਘਬਰਾਓ ਨਾ, ਆ ਚਾਬੀ ਮੇਰੇ ਕੋਲ ਆ, ਮੈਂ ਖੋਲਦਾ ਗੇਟ।
ਉਹ ਨਾਲੇ ਭਾਈ ਗੱਲ ਸੁਣ, ਜੇ ਤੁਸੀਂ ਜਾਣਾ ਹੀ ਸੀ ਨਾ ਸਾਨੂੰ ਦੱਸ ਕੇ ਜਾਂਦੇ, ਅਸੀਂ ਇੱਥੇ ਆਏ ਬੈਠੇ ਸੀ ਘਰੇ ਬਾਹਰ ਘਰ ਦੇ, ਜਿਵੇਂ ਅਸੀਂ ਘਰੋਂ ਕੱਢੇ ਹੁੰਨੇ ਆ ਦੋਨੇ ਜਣੇ, ਜਿਹੜਾ ਲੰਘਦਾ ਸੀ ਉਹੀ ਦੇਖ ਕੇ ਟੱਪਦਾ ਸੀ।
ਮੰਮੀ, ਤੁਸੀਂ ਆ ਡੈਡੀ ਨੂੰ ਸਮਝਾਓ ਨਾ ਮਾੜਾ ਜਿਹਾ, ਭੈਣ ਮੇਰੀ ਗੱਡੀ 'ਚ ਬੈਠੀ ਐ, ਕੀ ਸੋਚੂਗੀ ਵੀ ਕਿਵੇਂ ਬੋਲੀ ਜਾਂਦੇ ਆ।
ਕੋਈ ਨਾ ਜੀ ਤੁਸੀਂ ਚੁੱਪ ਕਰੋ, ਕੋਈ ਗੱਲ ਨਹੀਂ। ਇਹਦੀ ਭੈਣ ਬੈਠੀ ਹੈ, ਕੀ ਕਹੂਗੀ ਜਾ ਕੇ ਵੀ ਕੀ ਕੁਛ ਬੋਲੀ ਗਏ ਨੇਗੇ।
ਚਲੋ ਹੁਣ ਮੈਂ ਖੋਲਦਾ ਗੇਟ, ਕੋਈ ਨਾ, ਆ ਕਰ ਲਓ ਸਕੂਟਰੀ ਅੰਦਰ। ਨਾਲੇ ਮਾੜਾ
ਹਰਮਨ, ਆ ਜਾ ਬਾਹਰ।
ਨਾਲੇ ਮਾੜਾ ਜਿਹਾ ਆਇਆ ਗਿਆ ਦੇਖ ਲਿਆ ਕਰੋ, ਆਪਣੀ ਇਹ ਬੇਇੱਜ਼ਤੀ ਆ, ਉਤੋਂ ਮੂੰਹ ਬਣਾਉਣਗੀਆਂ ਉਹ ਅੱਡ।
ਉਹ ਤੁਸੀਂ ਵੀ ਦੇਖ ਲਿਆ ਕਰੋ ਨਾ ਪੁੱਤ ਫਿਰ।
ਉਹ ਜੱਸ, ਗੱਲ ਸੁਣ ਮੇਰੀ, ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਚੁੱਪ ਕਰੋ ਜੀ, ਜਵਾਕ ਹੁਣੀ ਤਾਂ ਆਏ ਨੇ, ਥੋੜਾ ਟਕਿਆ ਨਾਲ ਗੱਲ ਕਰੋ।
ਮੰਮੀ, ਤੁਸੀਂ ਪਹਿਲਾਂ ਤੁਹਾਡੀ ਗੱਲ ਤਾਂ ਛੱਡੋ, ਪਹਿਲਾਂ ਮੈਨੂੰ ਇਹਦੇ ਨਾਲ ਗੱਲ ਕਰਨ ਦੇ, ਜਸ਼ਨ ਨਾਲ। ਨਾ ਵੀ ਇਹ ਕੀ ਤਰੀਕਾ ਹੋਇਆ? ਕਦੋਂ ਦੇ ਤੁਸੀਂ ਬਾਹਰ ਖੜੇ ਹੋਗੇ, ਹਲੇ ਸਮਕਾ ਦੀ ਆਪਦਾ ਗੁੱਸਾ ਦਿਖਾਉਂਦੀ ਆ, ਤੁਹਾਨੂੰ ਤਾਂ ਚਾਹ ਪਾਣੀ ਕੀ ਪੁੱਛਣਾ ਕੁਛ।
ਜੱਸ ਪੁੱਤ, ਗੁੱਸਾ ਨਾ ਕਰੀ, ਗੱਲ ਵੱਧਦੀ ਵੱਧ ਜਾਂਦੀ ਹੈਗੀ, ਟਕਿਆ ਨਾਲ ਗੱਲ ਕਰੀ, ਬਾਅਦ ਚ ਵੇਲਾ ਹੱਥ ਨਹੀਂ ਆਉਂਦਾ ਹੈਗਾ।
ਉਹ ਤੂੰ ਰਹਿਣ ਦਿਆ ਕਰ, ਕਰ ਲੈਣ ਦੇ ਮੁੰਡੇ ਨੂੰ ਗੱਲ, ਐਵੇਂ ਨਾ ਹਰ ਗੱਲ ਤੇ ਪਰਦੇ ਪਾਇਆ ਕਰ।
ਮੈਂ ਜੀ ਪਰਦੇ ਨਹੀਂ ਪਾਉਂਦੀ ਹੈਗੀ, ਮੈਂ ਤਾਂ ਕਲੇਸ਼ ਤੋਂ ਡਰਦੀ ਆ, ਨਾਲੇ ਆ ਲੋਕਾਂ ਦੇ ਜਲੂਸ ਤੋਂ, ਲੋਕ ਜਲੂਸ ਦੇਖਣਗੇ।
ਮੰਮੀ, ਨਾ ਗੱਲ ਪੜਦੇ ਪਾਉਣ ਦੀ ਆ, ਨਾ ਗੱਲ ਜਲੂਸ ਕੱਢਣ ਦੀ ਆ, ਗੱਲ ਆ ਗਲਤੀ ਦੀ। ਇੱਥੇ ਗਲਤੀ ਜਸ਼ਨ ਦੀ ਆ, ਤਾਂ ਇਹ ਗੱਲ ਮੈਂ ਉਹਦੇ ਨਾਲ ਕਰਕੇ ਹੀ ਰਹੂੰਗਾ। ਤੁਸੀਂ ਚਾਹੇ ਮੈਨੂੰ ਇੱਕ ਵਾਰ ਰੋਕੋ, ਚਾਹੇ ਸੌ ਵਾਰ।
ਪਤਾ ਨਹੀਂ ਕੀ ਹੋਊਗਾ ਹੁਣ।
ਉਹ ਕਿਤਰੇ ਕੁਛ ਨਹੀਂ ਹੁੰਦਾ, ਉਹ ਗੱਲ ਕਰਨ ਗਿਆ, ਗੱਲ ਕਰ ਲੂ ਬਸ।
ਪਤਾ ਨਹੀਂ ਅਕਲ ਹੀ ਨਹੀਂ ਹੈਗੀ, ਇੰਨੀ ਇੰਨੀ ਉੱਚੀ ਬੋਲਣ ਲੱਗ ਰਹੇ ਨੇ ਗੇਟ 'ਚ ਖੜ ਕੇ ਵੀ ਜੇ ਕਿਸੇ ਨੇ ਸੁਣ ਲਿਆ ਅਗਲਾ ਕੀ ਕਹੂਗਾ, ਪਤਾ ਨਹੀਂ ਇਹਨਾਂ ਦੀ ਨੂੰਹ ਕਹੇ ਜੀ ਆ।
ਤੇਰੀ ਸੱਸ ਦੇਖਿਆ ਕਿੰਨੀ ਤੇਜ਼ ਬਣਦੀ ਤੀ, ਊਂ ਤਾਂ ਸਾਰਾ ਸਾਹਮਣੇ ਕਹੀ ਜਾਂਦੀ ਚੁੱਪ ਕਰ ਚੁੱਪ ਕਰ। ਮੈਨੂੰ ਲੱਗਦਾ ਸਾਰੀ ਪੱਟੀ ਨਾ ਤੇਰੇ ਸਹੁਰੇ ਨੂੰ ਐਨੀ ਪੜਾਈ ਐ।
ਜਸ਼ਨ, ਤੈਨੂੰ ਜ਼ਿਆਦਾ ਹੀ ਗੁੱਸਾ ਆਉਂਦਾ? ਮੰਮੀ ਡੈਡੀ ਕਿੰਨੇ ਟਾਈਮ ਤੋਂ ਬਾਹਰ ਖੜੇ ਸੀਗੇ, ਆ ਕੇ ਉਹਨਾਂ ਨੂੰ ਪਾਣੀ ਧਾਣੀ ਤਾਂ ਕੀ ਪੁੱਛਣਾ, ਤੂੰ ਮੂੰਹ ਬਣਾ ਕੇ ਇੱਥੇ ਬਹਿ ਗਈ ਆ ਕੇ ਅੰਦਰ।
ਨਾ ਜੱਸ, ਮੂੰਹ ਨਾ ਬਣਾਵਾਂ ਤਾਂ ਹੋਰ ਕੀ ਕਰਾਂ? ਨਿੱਕੀ ਜੀ ਗੱਲ ਸੀ, ਰਾਈ ਦਾ ਪਹਾੜ ਬਣਾ ਕੇ ਬਹਿ ਗਏ। ਇੱਕ ਵਾਰ ਇਹ ਵੀ ਨਹੀਂ ਸੋਚਿਆ ਵੀ ਇਹਦੀ ਭੈਣ ਆਈ ਹੋਈ ਆ।
ਉਹ ਬਸ ਰਹਿਣ ਦੇ ਜਸ਼ਨ, ਮੈਂ ਤੁਹਾਨੂੰ ਦੋਨਾਂ ਜਣੀਆਂ ਨੂੰ ਪਹਿਲਾਂ ਹੀ ਕਿਹਾ ਸੀ ਵੀ ਆਪਾਂ ਕੱਲ ਨੂੰ ਬਾਜ਼ਾਰ ਚੱਲਦੇ ਆਂਗੇ, ਪਰ ਨਹੀਂ, ਇੱਕ ਨਹੀਂ ਮੰਨੀ ਤੁਸੀਂ। ਤੇ ਉੱਥੇ ਬਾਜ਼ਾਰ 'ਚ ਮੈਂ ਤੈਨੂੰ ਘੱਟੋ ਘੱਟ ਵੀਹ ਵਾਰ ਕਿਹਾ ਵੀ ਜਸ਼ਨ ਘਰੇ ਚੱਲੀਏ, ਆਪਾਂ ਘਰੇ ਚੱਲੀਏ, ਲੇਟ ਹੋਈ ਜਾਂਦੇ ਆ, ਪਰ ਨਾ ਜੀ, ਤੁਸੀਂ ਤਾਂ ਬਾਜ਼ਾਰ 'ਚ ਫਿਰਨਾ ਸੀ। ਹੁਣ ਦੇਖ, ਜੇ ਗਲਤੀ ਆ ਡੈਡੀ ਫਿਰ ਤਾਂ ਬੋਲਣਗੇ। ਤੇਰੀ ਮੰਮੀ ਨੇ ਨਹੀਂ ਕਦੇ ਤੈਨੂੰ ਕੁਝ ਕਿਹਾ ਵੀ ਗਲਤੀ ਕਿਉਂ ਕੀਤੀ ਜਾਂ ਬੋਲੇ ਨਹੀਂ ਤੈਨੂੰ?
ਨਾਲੇ ਜੱਸ, ਬੋਲਣਾ ਸੀ ਨਾ ਅੰਦਰ ਆ ਕੇ ਬੋਲਦੇ, ਉੱਥੇ ਗੇਟ 'ਚ ਖੜ ਕੇ ਇੰਨਾ ਰੌਲਾ ਪਾਉਣ ਦੀ ਕੀ ਲੋੜ ਸੀਗੀ? ਮਾੜੀ ਮੋਟੀ ਤਾਂ ਸ਼ਰਮ ਕਰ ਲੈਂਦੇ।
ਅਹ ਇਹ ਗੱਲ ਤਾਂ ਸਿਆਣੀ ਕਹਿ ਰਹੇ ਨੇ। ਦੇਖੋ ਦੀਦੀ, ਅਹ ਦੇਖੋ ਬਾਹਰ ਨਹੀਂ ਬੋਲਣਾ ਚਾਹੀਦਾ ਸੀ, ਅੰਦਰ ਆ ਕੇ ਜਿਵੇਂ ਮਰਜ਼ੀ ਘੂਰ ਲੈਂਦੇ, ਬੋਲ ਲੈਂਦੇ, ਉਹਦਾ ਕੋਈ ਗੁੱਸਾ ਨਹੀਂ ਲੱਗਦਾ ਹੁੰਦਾ ਜੀਜੂ।
ਨਾ ਫੇਰ ਕੀ ਹੋ ਗਿਆ ਜੇ ਕੁਝ ਕਹਿਤਾ? ਮਾਂ ਪਿਓ ਬੱਚਿਆਂ ਨੂੰ ਝਿੜਕਦੇ ਹੁੰਦੇ ਨੇਗੇ। ਨਾਲੇ ਹਰਮਨ, ਐਡੀ ਕਿੱਡੀ ਗੱਲ ਹੋ ਗਈ ਸੀਗੀ? ਤੂੰ ਮਾੜਾ ਮੋਟਾ ਸਮਝਾ ਇਹਨੂੰ, ਅੱਗ ਤੇ ਫੂਸ ਨਾ ਪਾ।
ਤੁਸੀਂ ਤਾਂ ਉਹਨਾਂ ਦੀ ਸਾਈਡ ਹੀ ਲੈਣੀ ਆ, ਤੁਸੀਂ ਥੋੜੀ ਮੈਨੂੰ ਚੰਗੀ ਕਹੋਗੇ।
ਉਹ ਯਾਰ ਕਮਾਲ ਦੀ ਗੱਲ ਆ, ਜੇ ਕੋਈ ਸਮਝਾਉਂਦਾ ਨਾ ਕੋਈ ਗੱਲ ਤਾਂ ਸਮਝ ਲਿਆ ਕਰੋ, ਐਡੀ ਵੀ ਨਹੀਂ ਗੱਲ ਹੈਗੀ। ਨਹੀਂ ਫਿਰ ਜੇ ਐ ਬੈਠਣਾ ਮੂੰਹ ਸਜਾ ਕੇ ਤਾਂ ਬੈਠੀ ਰਹਿ ਫਿਰ।
ਦੇਖਿਆ ਭੈਣੇ, ਕਿਵੇਂ ਚੰਬਲਦਾ ਹੈਗਾ, ਮਾਂ ਬਾਪ ਦੇ ਸਿਰ ਤੇ ਚੜ ਚੜ ਬੋਲਦਾ ਹੈ। ਮੈਨੂੰ ਕਹਿੰਦਾ ਹੈਗਾ ਵੀ ਮੈਂ ਅੱਗ ਤੇ ਫੂਸ ਪਾਉਣੀ ਹੈਗੀ। ਲੈ ਦੋ ਦਿਨ ਉਹਨਾਂ ਦੇ ਘਰੇ ਆਈ ਆ ਮੈਂ ਵੀ ਚੱਲ ਮੇਰਾ ਜੀ ਲੱਗ ਜੂ, ਉੱਤੋਂ ਮੈਨੂੰ ਇੰਨਾ ਨਾ ਕੁਛ ਸੁਣਾ ਗਿਆ।
ਕੋਈ ਨਾ ਹਰਮਨ, ਇਹਨਾਂ ਨੂੰ ਤਾਂ ਨਾ ਹੁਣ ਆਪੇ ਠੀਕ ਕਰਨਾ ਪਊਗਾ, ਇਹਨਾਂ ਨੂੰ ਹਵਾ ਥੋੜੀ ਜ਼ਿਆਦਾ ਲੱਗੀ ਆ।
ਉਹ ਹੈ ਨਹੀਂ ਹਨਾ ਚੱਜ ਦੇ ਬੰਦੇ ਇਹ, ਜਿਵੇਂ ਦੇ ਲੱਛਣ ਨੇ ਤੇ ਐਂ ਨਹੀਂ ਲੱਗਦਾ ਹੈ ਵੀ ਘਰ ਵਸਾ ਲੈਣਗੇ।
ਕੋਈ ਨਾ, ਦੇਖਦੀ ਜਾ ਤੂੰ।
ਤੁਸੀਂ ਵੀ ਨਾ ਝੱਟ ਹੀ ਗੁੱਸੇ ਹੋ ਜਾਂਦੇ ਹੋ, ਹੁਣ ਪਹਿਲਾਂ ਵਾਲੀ ਗੱਲ ਨਹੀਂ, ਜੱਸ ਵਿਆਹਿਆ ਗਿਆ।
ਉਹ ਜੇ ਵਿਆਹ ਗਿਆ ਤਾਂ ਫਿਰ ਕੀ ਹੋ ਗਿਆ? ਜੇ ਮੈਨੂੰ ਗਲਤ ਲੱਗੂ ਮੈਂ ਤਾਂ ਲੜੂੰਗਾ ਇਹਨੂੰ।
ਮੰਮੀ, ਨਾਲੇ ਤੁਸੀਂ ਉਹ ਬਾਹਲਾ ਸਿਰ ਚੜਾਇਆ ਜਸ਼ਨ ਨੂੰ, ਕੋਈ ਗੱਲ ਸਮਝਾਓ ਸਮਝਦੀ ਨਹੀਂ, ਇਹ ਕੋਈ ਬੰਦਿਆਂ ਵਾਲੀ ਗੱਲ ਆ ਗਈ?
ਜੱਸ ਬੱਸ ਵੀ ਕਰ ਪੁੱਤ, ਊਏਂ ਦੋਏ ਪਿਓ ਪੁੱਤਾਂ ਨੇ ਸਿਰ ਤੇ ਘਰ ਚੱਕ ਰੱਖਿਆਗਾ।
ਉਹ ਘਰ ਸਿਰ ਤੇ ਕਿਵੇਂ ਨਾ ਚੱਕੀਏ? ਪਹਿਲਾਂ ਤਾਂ ਦੋ ਘੰਟੇ ਆਪਾਂ ਨੂੰ ਬਾਹਰ ਬਿਠਾਈ ਰੱਖਿਆ ਹੈ, ਤੇ ਫਿਰ ਆ ਸ਼ਾਹ ਜੀ ਦੀ ਪੇਮੈਂਟ ਸੀ ਦਸ ਹਜ਼ਾਰ ਘਟ ਗਿਆ ਉਹਦੇ ਚੋਂ। ਇਹਨੇ ਤਾਂ ਤੈਨੂੰ ਪੈਸੇ ਲੈ ਕੇ ਪੂਰੇ ਦਿੱਤੇ ਸੀ, ਦਸ ਫਿਰ ਕਿੱਧਰ ਗਿਆ?
ਹੈਂ, ਦਸ ਹਜ਼ਾਰ ਘੱਟ ਸੀ ਉਹ ਚੋਂ?
ਹਾਂ।
ਮੰਮੀ, ਮੈਂ ਤਾਂ ਤੈਨੂੰ ਪੈਸੇ ਪੂਰੇ ਫੜਾਏ ਸੀਗੇ, ਦਸ ਹਜ਼ਾਰ ਕਿਵੇਂ ਘੱਟ ਗਏ ਫਿਰ?
ਪੁੱਤ ਮੈਨੂੰ ਕੀ ਪਤਾ, ਜਿਵੇਂ ਤੂੰ ਮੈਨੂੰ ਲਿਆ ਕੇ ਫੜਾਏ ਮੈਂ ਚੱਕ ਕੇ ਅਲਮਾਰੀ 'ਚ ਧਰਤੇ।
ਇਹ ਤਾਂ ਕਮਾਲ ਹੀ ਹੋ ਗਈ, ਐਂ ਪੈਸੇ ਕਿੱਧਰ ਗਏ ਫਿਰ?
ਉਹ ਇਹੀ ਗੱਲ ਤਾਂ ਜੱਸ ਮੈਂ ਕਹਿਣਾ ਵੀ ਅੱਜ ਤੱਕ ਆਪਣੇ ਤਾਂ ਕਦੇ ਦਸ ਰੁਪਏ ਨਹੀਂ ਇੱਧਰ ਉੱਧਰ ਹੋਏ ਸੀ, ਤੇ ਅੱਜ ਆ ਦਸ ਹਜ਼ਾਰ ਘਟ ਗਿਆ। ਪਤਾ ਕਿੱਡੀ ਬੇਇੱਜ਼ਤੀ ਹੈ ਮੇਰੀ ਇਹਦੇ 'ਚ।
ਮੰਮੀ, ਉਹ ਤੁਸੀਂ ਪੈਸੇ ਇੱਧਰ ਉੱਧਰ ਰੱਖਣੇ ਨਹੀਂ ਸੀਗੇ, ਪੈਸੇ ਤੁਸੀਂ ਸਾਂਭ ਕੇ ਰੱਖਣੇ ਸੀਗੇ ਕਿਤੇ।
ਪੁੱਤ ਤੂੰ ਤਾਂ ਉਦੋਂ ਜਸਨ ਨਾਲ ਲੱਗ ਗਿਆ ਗੱਲ ਕਰਨ, ਮੈਨੂੰ ਪੈਸੇ ਫੜਾ ਕੇ, ਮੈਂ ਉਵੇਂ ਜੁਕਰੇ ਤੇਥੋਂ ਫੜ ਕੇ ਦਰਾਜ 'ਚ ਧਰਤੇ, ਹੁਣ ਮੈਨੂੰ ਕੀ ਪਤਾ ਪੈਸੇ ਦਰਾਜ 'ਚੋਂ ਗਏ ਕਿੱਧਰ।
ਬਸ ਫਿਰ ਫਿਰ ਤਾਂ ਉਹੀ ਕੰਮ ਹੋ ਗਿਆ ਜਿਹਦਾ ਡਰ ਸੀਗਾ।
ਉਹ ਜੱਸ, ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ, ਤੂੰ ਨਾ ਐ ਕਰ, ਉਹ ਕੁੜੀ ਨੂੰ ਭੇਜ ਦੇ ਉਹਦੇ ਘਰੇ।
ਸਹੀ ਗੱਲ ਆ ਤੁਹਾਡੀ। ਮੰਮੀ, ਤੁਸੀਂ ਕਹੋ ਕਿਸੇ ਤਰੀਕੇ ਨਾਲ, ਜੇ ਮੈਂ ਕਿਹਾ ਐਵੇਂ ਫਿਰ ਲੜਾਈ ਨੂੰ ਥਾਂ ਹੋ ਜਾਊਗਾ।
ਪੁੱਤ ਐ ਸਿੱਧਾ ਕਿਵੇਂ ਕਹਿ ਦਈਏ ਕੁੜੀ ਨੂੰ ਵੀ ਤੂੰ ਘਰੋਂ ਵਗ ਜਾ ਭਾਈ?
ਮੰਮੀ, ਮੇਰੀ ਗੱਲ ਸੁਣ ਲਓ, ਸਿੱਧਾ ਕਹਿ ਚਾਹੇ ਪੁੱਠਾ ਕਹਿ, ਗੱਲ ਤਾਂ ਤੈਨੂੰ ਕਹਿਣੀ ਹੀ ਪਊਗੀ। ਜੇ ਨਹੀਂ ਕਹਿਣੀ ਤਾਂ ਮੈਂ ਕਹਿ ਦਿੰਦਾ ਫਿਰ।
ਪੁੱਤ ਦੇਖ, ਗੱਲ ਟਕਿਆ ਨਾਲ ਕਰੀ, ਤੂੰ ਰਹਿਣੀ ਦੇ, ਮੈਂ ਆਪੇ ਕਿਸੇ ਤਰੀਕੇ ਨਾਲ ਕਹਿ ਦੂੰਗੀ।
ਕਹਿ ਦਿਓ ਫਿਰ, ਮੈਂ ਬਾਰੀ-ਬਾਰੀ ਨਹੀਂ ਕਹਿਣਾ, ਨਹੀਂ ਫਿਰ ਮੈਂ ਆਪੇ ਗੱਲ ਕਰੂੰਗਾ।
ਉਹ ਚੱਲ ਤੂੰ ਸਮਝਾ ਦੇ ਉਹਨੂੰ ਕਿਸੇ ਢੰਗ ਨਾਲ, ਐਵੇਂ ਨਹੀਂ ਫਿਰ ਇਹ ਬੋਲੂਗਾ।
ਕੀ ਸਿਆਣੇ ਸਮਝਦੇ ਨੇ ਆਪਦੇ ਆਪ ਨੂੰ। ਮੈਂ ਵੀ ਇਹਨਾਂ ਨੂੰ ਦੱਸਦੀ ਆ ਵੀ ਨੂੰਹ ਨਾਲ ਲੜੀਦਾ ਕਿਵੇਂ ਹੁੰਦਾ। ਕੱਲੀ ਰੋਟੀ ਬਣਾ ਕੇ ਖਾ ਲਾਂਗੀਆਂ ਅਸੀਂ ਤਾਂ। ਬਣਾ ਕੇ ਦਿੰਨੀ ਆ ਇਹਨਾਂ ਨੂੰ ਪਰੌਂਠੇ ਮੈਂ। ਮੇਰੇ ਪੇਕਿਆਂ ਨੇ ਇੱਕ ਮਦਦ ਕੀ ਮੰਗ ਲਈ, ਚਾਰ ਪੈਸੇ ਕੀ ਲੈ ਲਏ, ਐਂ ਮਹਾਰਾਜਾ ਸਮਝਦੇ ਨੇ ਵੀ ਅਸੀਂ ਸਾਨ ਕਰਿਆ। ਹੂੰ। ਕੋਈ ਨਾ, ਮੈਂ ਦਿੰਨੀ ਆ ਪਤਾ, ਮਰਨ ਦੇ ਭੁੱਖੇ ਨੇ।
ਜਸ਼ਨ ਪੁੱਤ, ਰੋਟੀ ਬਣਾ ਲਈ?
ਹਾਂਜੀ, ਬਣਾ ਲਈ ਮੈਂ ਰੋਟੀ।
ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਜੇ ਤੂੰ ਗੁੱਸਾ ਨਾ ਕਰੇ।
ਮੰਮੀ, ਮੇਰਾ ਕੋਈ ਮੂਡ ਨਹੀਂ ਹੈਗਾ ਗੱਲ ਕਰਨ ਦਾ। ਨਾਲੇ ਨਾ ਮੈਨੂੰ ਪਤਾ ਹੀ ਆ ਵੀ ਤੁਸੀਂ ਕੀ ਗੱਲ ਕਰਨੀ ਆ, ਆਪਦਾ ਫੇਰ ਕਰ ਲਿਓ ਜੋ ਵੀ ਗੱਲ ਕਰਨੀ ਹੋਊਗੀ।
ਪੁੱਤ, ਗੱਲ ਮੂਡ ਦੀ ਨਹੀਂ, ਇਹ ਵੀ ਕੋਈ ਟਾਈਮ ਸਮਾਂ ਹੁੰਦਾ ਗੱਲ ਕਰਨ ਦਾ। ਐਵੇਂ ਗੱਲ ਜੇ ਨਾ ਆਪਾਂ ਕਰਾਂਗੇ ਤਾਂ ਗੱਲ ਦਾ ਹੱਲ ਵੀ ਕੀ ਨਿਕਲੂਗਾ?
ਮੰਮੀ, ਮੈਂ ਕੋਈ ਹੱਲ ਨਹੀਂ ਕੱਢਣਾ। ਜਿਵੇਂ ਤੁਸੀਂ ਚੱਲਣਾ ਤੁਸੀਂ ਚੱਲੋ, ਜਿਵੇਂ ਮੇਰਾ ਦਿਲ ਕਰੂ ਮੈਂ ਚੱਲੂੰਗੀ। ਐ ਨਹੀਂ ਹੱਲ ਨਿਕਲਣੇ ਗੱਲਾਂ ਦੇ।
ਲੈ, ਗੱਲ ਕਰੋ ਤਾਂ ਵੀ ਪੁੱਠੀ ਪੈਂਦੀ ਹੈਗੀ, ਕੋਈ ਹੱਲ ਨਹੀਂ ਕੱਢਣਾ। ਹੱਲ ਕੱਢੇ ਬਿਨਾ ਤੂੰ ਕਿਵੇਂ ਹੱਲ ਕਰ ਲੇਂਗੀ ਗੱਲ ਨੂੰ? ਹੈਂ, ਇਹਦਾ ਮਤਲਬ ਰੋਟੀ ਇਹਨੇ ਆਪਦੇ ਦੋਏ ਜਣੇ ਜੋਗਰੀ ਬਣਾਈ ਸੀ। ਸਹੀ ਕਹਿੰਦਾ ਸੀ ਜੱਸ, ਇਹਦੇ ਤੇ ਮੈਨੂੰ ਸਖਤਾਈ ਵਰਤਣੀ ਪੈਣੀ ਹੈ। ਚੱਲ ਦੇਖਾਂ ਹੁਣ ਕੀ ਗੱਲ ਕਰਾਂ, ਰੋਟੀ ਤਾਂ ਬਣਾ ਕੇ ਦੇਣੀ ਪੈਣੀ ਹੈ ਪਿਓ ਪੁੱਤ ਨੂੰ। ਬਣਾਉਣੀ ਆ ਮੈਂ ਰੋਟੀ।
ਆ ਜਾ ਹਰਮਨ, ਹੁਣ ਰੋਟੀ ਵੀ ਠੰਡੀ ਹੋਈ ਜਾਂਦੀ ਆ। ਦੱਸ ਕੀ ਹੋਇਆ, ਇੰਨਾ ਟਾਈਮ ਲਾਇਆ ਈ?
ਪਾਣੀ ਫੜ ਲਾ।
ਬੋਲਦਾ ਪਿਆ ਕੁਛ, ਕਿਉਂ ਮੂੰਹ ਬਣਾਇਆ?
ਕੀ ਬੋਲਾਂ, ਕੁਛ ਬੋਲਣ ਜੋਗਾ ਛੱਡਿਆ ਮੈਨੂੰ? ਪਹਿਲਾਂ ਮੈਨੂੰ ਐਂ ਦੱਸ ਦੀਦੀ ਵੀ ਮੈਂ ਤੁਹਾਡੇ ਘਰ ਦੇ ਵਿੱਚ ਜਦੋਂ ਦੀ ਆਈ ਆਂ, ਮੈਂ ਤੁਹਾਡੇ ਘਰ ਦਾ ਕੁਛ ਚੱਕਿਆ ਜਾਂ ਡੋਲਿਆ ਗਾ ਕੁਛ ਜਾਂ ਕੋਈ ਨੁਕਸਾਨ ਕੀਤਾ? ਤੁਹਾਡੇ ਨਾਲ ਲ- ਲੱਗ ਕੇ ਮੈਂ ਕੰਮ ਕਰਾਉਣੀ ਆ ਸਾਰੇ ਘਰ ਦਾ, ਫਿਰ ਵੀ ਮੈਂ ਮਾੜੀ, ਮੈਂ ਇੰਨੀ ਬੁਰੀ ਆਂਗੀ?
ਤੂੰ ਮੈਨੂੰ ਗੱਲ ਤਾਂ ਦੱਸ ਦੇ, ਗੱਲ ਕੀ ਆ? ਉਹੀ ਕਿਉਂ ਬੁਝਾਰਤਾਂ ਜੀਆਂ ਪਾਈ ਜਾਂਦੀਆਂ, ਰੋਟੀ ਦਾ ਵੀ ਸਵਾਦ ਖਰਾਬ ਕਰਿਆ ਤੈਂ।
ਆ ਤੇਰੀ ਸੱਸ ਨੇ ਅੱਜ ਮੈਨੂੰ ਸਿੱਧਾ ਸਿੱਧਾ ਕਹਿਤਾ, ਕਹਿੰਦੀ ਸਾਡੇ ਘਰੋਂ ਚਲੀ ਜਾ।
ਨਾ ਕੀ ਮਤਲਬ?
ਮਤਲਬ ਇਹ ਵੀ ਉਹ ਕਹਿੰਦੀ ਵੀ ਅਸੀਂ ਕਿਸੇ ਰਿਸ਼ਤੇਦਾਰਾਂ ਦੇ ਘਰੇ ਜਾਣਾ, ਵੀ ਤੂੰ ਉਹਦੇ ਭਾਈ ਨੂੰ ਬੁਲਾ ਲੈ ਤੇ ਵਗ ਜਾ।
ਇੰਨੀ ਹਿੰਮਤ ਉਹਦੀ, ਮੇਰੀ ਭੈਣ ਨੂੰ ਐ ਬੋਲਦੀ ਆ? ਕੀ ਮਤਲਬ ਆ ਉਹਦਾ ਘਰੋਂ ਕੱਢਣ ਦਾ? ਨਾਲੇ ਅਸੀਂ ਕੋਈ ਰਿਸ਼ਤੇਦਾਰੀ 'ਚ ਨਹੀਂ ਜਾਣਾ, ਜਾਣਾ ਹੋਊ ਆਪੇ ਵਗ ਜਾਣਗੇ, ਮੈਂ ਕੋਈ ਨਹੀਂ ਜਾਂਦੀ ਇਹਨਾਂ ਨਾਲ।
ਦੀਦੀ, ਉਹ ਤਾਂ ਮੈਨੂੰ ਵੀ ਪਤਾ ਹੈ ਵੀ ਬਹਾਨੇ ਲਾਉਂਦੀ ਹੈ, ਮੈਂ ਕਿਹੜਾ ਨਿਆਣੀ ਆ ਵੀ ਇਹਦੀ ਗੱਲਾਂ ਨਹੀਂ ਸਮਝ ਪਾਉਂਦੀ, ਪਰ ਉਹ ਚੰਗੀ ਨਹੀਂ ਕਰਦੀ ਤੇਰੀ ਸੱਸ। ਦੇਖ, ਮੈਂ ਦੋ ਦਿਨ ਵਾਸਤੇ ਆਈ ਆਂਗੀ ਵੀ ਚੱਲ ਤੇਰੇ ਕੋਲ ਦੋ ਦਿਨ ਲਾ ਲੂੰਗੀ, ਇਹ ਤੋਂ ਉਹ ਵੀ ਨਹੀਂ ਜਰਿਆ ਜਾਂਦਾ।
ਕੋਈ ਨਾ ਹਰਮਨ, ਤੂੰ ਫਿਕਰ ਨਾ ਕਰ, ਮੈਂ ਕਰਦੀ ਆ ਇਹਦੇ ਨਾਲ ਤਾਂ ਗੱਲ। ਤੂੰ ਨਾ ਆਰਾਮ ਨਾਲ ਰੋਟੀ ਖਾ ਲੈ ਮੇਰੀ ਭੈਣ ਬਣ ਕੇ।
ਚੱਲ ਦੇਖ, ਗੱਲ ਤਾਂ ਕਰੇਂਗੀ, ਮਾੜਾ ਜਿਹਾ ਠੰਡੇ ਸੁਭਾਅ ਨਾਲ ਹੀ ਕਰੀਂ, ਕਿਤੇ ਊਂ ਨਾ ਲੜ ਪਈ, ਫੇਰ ਮੇਰੇ ਨਾਂ ਲੱਗ ਜੂਗਾ ਵੀ ਹਾਂ ਪਤਾ ਨਹੀਂ ਭੈਣ ਨੇ ਲੜਾਈ ਪਵਾਤੀ।
ਚੱਲ ਕੋਈ ਨਾ, ਤੂੰ ਰੋਟੀ ਖਾ, ਮੈਂ ਕਰਦੀ ਆ। ਮੇਰੇ ਤਾਂ ਹੁਣ।
ਕਿੱਥੇ ਲੰਘਦੀ ਆ ਹੁਣ ਰੋਟੀ ਮੇਰੇ, ਮੇਰਾ ਤਾਂ ਜੀ ਨਹੀਂ ਕਰਦਾ ਹੈਗਾ ਹੁਣ ਇਸ ਘਰ ਦਾ ਕੁਛ ਖਾਣ ਨੂੰ।
ਪੁੱਤ ਜੱਸ, ਮੈਂ ਰੋਟੀ ਬਣਾਤੀ, ਜਦੋਂ ਤੁਸੀਂ ਕਹੋਗੇ ਮੈਂ ਪਾ ਕੇ ਲਿਆ ਦੂੰਗੀ।
ਕੋਈ ਨਹੀਂ ਮੰਮੀ, ਖਾ ਲਾਂਗੇ, ਕੋਈ ਨਾ।
ਮੰਮੀ ਜੀ, ਆ ਤੁਸੀਂ ਚੰਗਾ ਕਰਿਆ ਨਾ, ਮੇਰੀ ਭੈਣ ਨੂੰ ਸਿੱਧੇ ਮੱਥੇ ਕਹਿਤਾ ਵੀ ਤੂੰ ਘਰੋਂ ਵਗ ਜਾ।
ਪੁੱਤ, ਆਪਾਂ ਤੇਰੀ ਭੂਆ ਕੋਲੇ ਜਾਣਾ ਹੈਗਾ।
ਨਾ ਭੂਆ ਕੋਲੇ ਜਾਣਾ, ਫਿਰ ਹਰਮਨ ਕੀ ਬੋਝ ਮੰਗਦੀ ਸੀ ਤੁਹਾਡਾ ਨਾਲ ਜਾਣ ਲਈ?
ਪੁੱਤ, ਬੋਝ ਵਾਲੀ ਗੱਲ ਨਹੀਂ, ਉੱਥੇ ਐਵੇਂ ਨਿਆਣੀ ਬੋਰ ਹੋਈ ਜਾਊਗੀ।
ਨਾ ਤੁਸੀਂ ਆਪਦੇ ਵੱਲੋਂ ਕਹਾਣੀਆਂ ਬਣਾਈ ਜਾਂਦੇ ਹੋ, ਤੁਸੀਂ ਉਹਨੂੰ ਪੁੱਛਿਆ?
ਜਸ਼ਨ, ਇਹ ਕੀ ਤਰੀਕਾ ਮੰਮੀ ਨਾਲ ਗੱਲ ਕਰਨ ਦਾ?
ਨਹੀਂ ਜਸ, ਫਿਰ ਮੰਮੀ ਦਾ ਕੀ ਤਰੀਕਾ ਮੇਰੀ ਭੈਣ ਨੂੰ ਸਿੱਧੇ ਮੱਥੇ ਘਰੋਂ ਕੱਢਣ ਦਾ? ਉਹ ਤਾਂ ਵਿਚਾਰੀ ਇੰਨੇ ਚਾਅ ਨਾਲ ਆਈ ਸੀ।
ਉਹ ਨਹੀਂ ਜਸ਼ਨ ਪੁੱਤ, ਤੂੰ ਗਲਤ ਸਮਝ ਰਹੀ ਆ। ਮੰਮੀ ਨੇ ਤਾਂ ਤੇਰੀ ਨੇ ਐਂ ਕਹਿਤਾ ਹੋਊ ਵੀ ਉੱਥੇ ਹਰਮਨ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ, ਜਦੋਂ ਤੁਹਾਡਾ ਰਿਸ਼ਤਾ ਆਇਆ ਸੀ ਸਾਰਿਆਂ ਨੇ ਕਿਹਾ ਸੀ ਵੀ ਏਡੇ ਘਰ ਨਾਲ ਮੱਥਾ ਨਾ ਲਾਇਓ, ਭੋਰਾ ਇੱਜ਼ਤ ਨਹੀਂ ਕਰਦੇ। ਤੁਸੀਂ ਤਾਂ ਜਮੀ ਸ਼ਰੇਆਮ ਕਹਿਤਾ ਮੇਰੀ ਭੈਣ ਨੂੰ ਵੀ ਘਰੋਂ ਚਲੀ ਜਾ।
ਉਹ ਬਸ ਰਹਿਣ ਦੇ ਜਸ਼ਨ, ਜਿਹੜਾ ਕੰਮ ਕਰਨ ਇੱਥੇ ਉਹ ਆਈ ਆ ਨਾ, ਉਹਦਾ ਹੋ ਗਿਆ।
ਨਾ ਕੀ ਮਤਲਬ, ਕਿਹੜਾ ਕੰਮ ਕਰਨ ਆਈ ਹੈ?
ਮੈਨੂੰ ਲੱਗਦਾ ਤੁਹਾਨੂੰ ਦੋਨੇ ਭੈਣਾਂ ਨੂੰ ਜ਼ਿਆਦਾ ਪਤਾ ਹੋਊਗਾ ਵੀ ਕਿਹੜਾ ਕੰਮ ਕਰਨ ਆਈ ਹੈ ਇੱਥੇ ਉਹ।
ਮੇਰੀ ਗੱਲ ਸੁਣ ਲਓ, ਜੇ ਮੇਰੀ ਭੈਣ ਜਾਊਗੀ ਨਾ ਨਾਲ ਮੈਂ ਵੀ ਜਾਊਂਗੀ।
ਜੇ ਆ ਗੱਲ ਆ ਨਾ ਤਾਂ ਜਾ ਵਗ ਜਾ ਆਪਦੀ ਭੈਣ ਨਾਲ, ਨਾਲੇ ਜਾ ਕੇ ਮਾੜੀ ਜੀ ਬੋਲਣ ਦੀ ਅਕਲ ਸਿੱਖ ਕੇ ਆਈ ਵੀ ਆਪਦੇ ਵੱਡਿਆਂ ਨਾਲ ਗੱਲ ਕਿਵੇਂ ਕਰੀਦੀ ਆ। ਜਾਊਗੀ ਇਹ ਭੈਣ ਨਾਲ।
ਪੁੱਤ ਜਸ਼ਨ, ਐਂ ਗੱਲਾਂ ਕਿਉਂ ਕਰਦੀ ਐ? ਜੇ ਤੂੰ ਪੇਕੀ ਜਾਣਾ ਹੈ ਤਾਂ ਸੁੱਖ ਨਾਲ ਖੁਸ਼ੀ-ਖੁਸ਼ੀ ਜਾ, ਐਂ ਭਾਈ ਗੁੱਸੇ ਨਾਲ ਤਾਂ ਮੈਂ ਜਾਣ ਨਹੀਂ ਦਿੰਦੀ ਦੇਖਾ।
ਉਹ ਮੰਮੀ ਤੂੰ ਰਹਿਣ ਦੇ, ਕਾਹਨੂੰ ਇਹਨੂੰ ਹੀ ਚਮੜਾਇਆਗਾ? ਜੇ ਐ ਆਕੜ ਕੇ ਜਾਂਦੀ ਆ ਸੌ ਵਾਰੀ ਜਾਵੇ, ਜਦੋਂ ਅਕਲ ਟਿਕਾਣੇ ਆ ਗਈ ਆਪੀ ਮੁੜ ਆਊਗੀ ਵਾਪਸ।
ਅੱਛਾ ਆ ਗੱਲ ਆ, ਹੁਣ ਤੁਹਾਨੂੰ ਵੀ ਮੈਂ ਦੱਸਦੀ ਆ ਵੀ ਕਿਵੇਂ ਜਾਈਦਾ ਹੁੰਦਾ। ਵੱਡੇ ਆਏ।
ਜਾ ਵਗ ਜਾ ਵਗ ਜਾ, ਕੋਈ ਨਹੀਂ ਮੋੜ ਕੇ ਲਿਆਉਂਦਾ ਤੈਨੂੰ। ਕਰਦੀ ਆ ਆਕੜਾਂ ਦਿਖਾਉਂਦੀ ਆ ਇਹ, ਜਾਊਗੀ।
ਹਾਲਾ ਚੁੰਨੀ ਵੀ ਰੱਖ ਲੈ ਵਿੱਚ।
ਚੱਲ ਤੂੰ ਐ ਕਰ, ਹੁਣ ਫਟਾਫਟ ਨਾ ਬਾਵੇ ਨੂੰ ਫੋਨ ਕਰ ਤੇ ਆਪਾਂ ਨੂੰ ਲੈ ਜੂਗਾ।
ਬਾਬੇ ਨੂੰ ਫੋਨ ਕੀਤਾ ਤੀ, ਚੱਕਿਆ ਨਹੀਂ ਉਹਨੇ।
ਚੱਲ ਕੋਈ ਨਾ, ਤੂੰ ਨਾ ਮੰਮੀ ਨੂੰ ਦੇਖ ਲਾ ਲਾ ਕੇ, ਮੰਮੀ ਨੂੰ ਕਹਿ ਦੇ ਜੇ ਕੋਈ ਆਉਂਦਾ ਤਾਂ ਠੀਕ ਹੈ, ਨਹੀਂ ਆਪਾਂ ਚੱਲਦੇ ਆਂ, ਬੱਸ ਚੜ ਜਾਂਗੇ। ਕੋਈ ਨਾ।
ਚਲ ਫੋਨ ਤਾਂ ਮੈਂ ਕਰ ਦੂੰਗੀ, ਪਹਿਲਾਂ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਆਪਦੀਆਂ ਟੂਮਾ ਟਾਮਾ ਤੇ ਥੋੜਾ ਬਹੁਤਾ ਪੈਸਾ ਵੀ ਟੱਕ ਚੱਕ ਲਈ।
ਕੋਈ ਨਾ, ਉਹ ਤਾਂ ਮੈਂ ਸਾਰਾ ਇੰਤਜ਼ਾਮ ਕਰਕੇ ਰੱਖਿਆ ਸਾਈਡ ਤੇ।
ਇੰਨਾ ਜੋਗੀ ਥੋੜੀ ਛੱਡਣਾ ਆਪਾਂ ਨੇ।
ਆਹੋ, ਬੋਲਦੇ ਤਾਂ ਦੇਖ ਕਿਵੇਂ ਆ, ਇਹਨਾਂ ਨੂੰ ਵੀ ਹੁਣ ਪਤਾ ਲੱਗੇ ਵੀ ਕਿਹਦੇ ਨਾਲ ਪੰਗਾ ਲੈਂਦੇ ਆ ਇਹ।
ਤੇਰੇ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ, ਸਾਰਿਆਂ ਸਾਹਮਣੇ ਕੀਤੀ, ਤੇਰੇ ਸਾਹਮਣੇ ਕੀ।
ਚੱਲ ਕੋਈ ਨਾ ਹਰਮਨ, ਤੂੰ ਗੱਲ ਦਿਲ ਤੇ ਨਾ ਲਾ, ਇਹਨਾਂ ਨੂੰ ਨਾ ਅਕਲ ਲਿਆ ਕੇ ਛੱਡਣੀ ਆ, ਐ ਨਹੀਂ ਮੈਂ ਆਉਂਦੀ। ਤੂੰ ਫੋਨ ਕਰ।
ਫੋਨ ਪਤਾ ਨਹੀਂ ਕਿੱਥੇ ਪਿਆ ਹੋਣਾ।
ਰਸੋਈ 'ਚ ਰੱਖ ਕੇ ਆਈ ਸੀ, ਜਾ ਭੱਜ ਜਾ। ਵਿਚਾਰੀ ਚਾਰ ਦਿਨ ਆਈ ਸੀ, ਉਹ ਵੀ ਜਿਉਣਾ ਦੁੱਬਰ ਕਰਤਾ ਇਹਨਾਂ ਨੇ, ਕਹੇ ਜੇ ਕਲ ਮੂਹੇ ਨੇ। ਇਹਨਾਂ ਨੂੰ ਵੀ ਹੁਣ ਮੈਂ ਦੱਸੂੰਗੀ ਵੀ ਕਿਵੇਂ ਪੰਗਾ ਲਈਦਾ ਤੇ ਕਿਵੇਂ ਕੁੜੀਆਂ ਦੇ ਪੇਕਿਆਂ ਦੀ ਬੇਇੱਜ਼ਤੀ ਕਰੀਦੀ ਆ।
ਕਿਹਦਾ ਵੱਜ ਪਿਆ? ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਹਰਮਨ, ਕਿੱਦਾਂ?
ਹਾਂ ਮੰਮੀ, ਠੀਕ ਆ ਜੀ, ਤੁਸੀਂ ਠੀਕ ਹੋ?
ਜਸ਼ਨ ਠੀਕ ਆ? ਹਾਂ ਮੈਂ ਤਾਂ ਠੀਕ ਆ। ਜਸ਼ਨ ਠੀਕ ਆ?
ਜਸ਼ਨ ਵੀ ਠੀਕ ਹੀ ਹੈ।
ਕੀ ਹੋ ਗਿਆ, ਬੜਾ ਔਖਾ ਬੋਲਦੀ ਆ?
ਬਸ ਮੰਮੀ, ਐਂ ਦੱਸ ਉਹ ਕਿੱਥੇ ਹੈਗਾ ਬਾਵਾ?
ਬਾਵਾ ਪਤਾ ਨਹੀਂ ਇੱਥੇ ਕਿਤੇ ਹੋਣਾ, ਆਪਣੇ ਯਾਰਾਂ ਦੋਸਤਾਂ ਕੋ ਘੁੰਮਾ, ਉਹਨੂੰ ਵਿਹਲੇ ਨੂੰ ਕੀ ਕੰਮ ਹੈ ਹੋਰ?
ਹਾਂ, ਇੰਨੇ ਫੋਨ ਕੀਤੇ, ਇੰਨੇ ਫੋਨ ਕੀਤੇ, ਇੱਕ ਵੀ ਫੋਨ ਨਹੀਂ ਚੱਕਦਾ ਉਹ।
ਗੱਲ ਕੀ ਹੋ ਗਈ, ਗੱਲ ਤਾਂ ਦੱਸ।
ਉਹਨੂੰ ਕਹਿ ਸਾਨੂੰ ਆ ਕੇ ਲੈ ਕੇ ਜਾਵੇ ਬਸ।
ਕਿਉਂ, ਕੀ ਗੱਲ ਹੋ ਗਈ?
ਮੈਂ ਆ ਕੇ ਦੱਸੂੰਗੀ, ਉਹਨੂੰ ਕਹਿ ਵੀ ਸਾਨੂੰ ਲੈ ਕੇ ਜਾਵੇ।
ਗੱਲ ਤਾਂ ਦੱਸ ਦੇ ਹੁਣ, ਮੇਰੀ ਕਾਹਨੂੰ ਧੜਕਣ ਵਧਾ ਕੇ ਰੱਖ ਦਿੱਤੀ?
ਮੰਮੀ, ਤੈਨੂੰ ਜਿੰਨਾ ਕਿਹਾ ਤੂੰ ਓਨਾ ਕਿਉਂ ਨਹੀਂ ਕਰਦੀ? ਕਿਉਂ ਸਵਾਲ ਤੇ ਸਵਾਲ ਕੀਤੇ ਨੇ?
ਪੁੱਤ ਹੋਇਆ ਕੀ ਹੈ, ਮੈਂ ਪਿਆਰ ਨਾਲ ਪੁੱਛਦੀ ਆ।
ਮੰਮੀ, ਮੈਂ ਆ ਕੇ ਦੱਸੂੰਗੀ ਤੈਨੂੰ ਵੀ ਹੋਇਆ ਕੀ ਹੈ, ਸਾਰਾ ਕੁਝ ਦੱਸ ਦੂੰਗੀ। ਤੂੰ ਇੱਕ ਵਾਰੀ ਬਾਵੇ ਨੂੰ ਕਹਿ ਮੈਂ ਸਾਨੂੰ ਲੈ ਕੇ ਜਾਵੇ।
ਕੋਈ ਲੜਾਈ ਲੜੂਈ ਤਾਂ ਨਹੀਂ ਹੋ ਗਈ?
ਬਸ ਜਿਹੜਾ ਕੁਛ ਹੋਣਾ ਤਾਂ ਹੋ ਗਿਆ ਹੁਣ।
ਚਲ ਠੀਕ ਆ, ਮੈਂ ਲਾਉਣੀ ਬਾਵੇ ਨੂੰ ਫੋਨ। ਕੋਈ ਹੋਰ ਨਾ ਪੰਗਾ ਪੈ ਗਿਆ ਹੋਵੇ, ਬਾਵੇ ਨੂੰ ਫੋਨ ਲਾਵਾਂ ਪਹਿਲਾਂ। ਚੱਕ ਲਾ, ਇਹ ਕਿਹੜਾ ਟਾਈਮ ਤੇ ਚੱਕ ਲਊਗਾ ਫੋਨ।
ਕੀ ਗੱਲ ਹੋ ਗਈ ਮਾਂ, ਫੋਨ ਕਰੀ ਜਾਨੀ ਤੂੰ ਮੈਨੂੰ ਸਵੇਰ ਦੀ?
ਨਾ ਕਿੱਥੇ ਸੀ ਤੂੰ? ਕਿੰਨੇ ਫੋਨ ਲਾਏ ਤੈਨੂੰ, ਫੋਨ ਚੱਕਣ ਦਾ ਨਹੀਂ ਪਤਾ ਤੈਨੂੰ?
ਉਹ ਮਾਂ, ਯਾਰਾਂ ਦੋਸਤਾਂ 'ਚ ਬੈਠਾ ਸੀਗਾ, ਫੋਨ ਉੱਥੇ ਕਿਵੇਂ ਚੱਕਦਾ ਉਹਨਾਂ ਸਾਹਮਣੇ ਮੈਂ?
ਲੈ ਵਿਹਲਾ ਯਾਰਾਂ ਦੋਸਤਾਂ 'ਚ ਬੈਠਾ ਰਹੀਂ, ਹੋਰ ਤਾਂ ਤੂੰ ਕੰਮਕਾਰ ਕਰਨਾ ਨਹੀਂ।
ਮੈਨੂੰ ਗੱਲ ਤਾਂ ਦੱਸ ਦੇ ਕੀ ਹੋ ਗਿਆ। ਆਹ ਦੇਖ ਲਾ, ਹਰਮਨ ਦੇ ਫੋਨ ਆਏ ਪਏ ਨੇ, ਜਸਨ ਦੇ ਫੋਨ ਆਏ ਪਏ ਨੇ, ਐਨੇ ਕਾਹਤੋਂ ਫੋਨ ਕਰੀ ਜਾਂਦੇ ਨੇ ਮੈਨੂੰ ਉਹ?
ਜਸ਼ਨ ਦੇ ਸਹੁਰੀ ਲੜਾਈ ਹੋ ਪਈ ਆ, ਜਾ ਕੇ ਦੋਹਾਂ ਨੂੰ ਲੈ ਕੇ ਆ।
ਉਹ ਇਹਨਾਂ ਨੂੰ ਤਾਂ ਫ੍ਰੀ ਦੀ ਐਸ਼ ਵੀ ਨਹੀਂ ਕਰਨੀ ਆਉਂਦੀ। ਉਹ ਹੁਣ ਉੱਥੇ ਇਹਨਾਂ ਨੇ ਕੀ ਪੰਗਾ ਪਾ ਲਿਆ?
ਉੱਥੇ ਜਾਏਗਾ ਤਾਂ ਹੀ ਪਤਾ ਲੱਗੂਗਾ ਵੀ ਕੀ ਪੰਗਾ ਪਿਆ ਕਿ ਪਾਇਆ। ਜਾ ਜਾ ਕੇ ਵਗ ਜਾ, ਲੈ ਆ ਦੋਹਾਂ ਨੂੰ।
ਉਹ ਮਾਂ, ਕਾਹ ਤੇ ਲੈ ਕੇ ਆ ਮਾਂ, ਮੇਰੇ ਕੋਲ ਕਿਹੜਾ ਗੱਡੀ ਐ? ਦੱਸ ਕਿਵੇਂ ਲੈ ਕੇ ਆਵਾਂ ਉਹਨਾਂ ਨੂੰ ਮੈਂ?
ਆ ਜਿਹੜੇ ਵਿਹਲੇ ਯਾਰ ਦੋਸਤ ਬਣਾਈ ਬੈਠਾ, ਇਹ ਕਦੋਂ ਕੰਮ ਆਉਣੇ ਆ? ਇਹਨਾਂ ਨੂੰ ਕਹਿ, ਇਹਨਾਂ ਕੋਲ ਗੱਡੀਆਂ ਹੈ ਨਹੀਂ?
ਚੱਲ ਕੋਈ ਗੱਲ ਨਹੀਂ, ਲੈ ਜਾਊਂਗਾ ਮੈਂ ਕਿਸੇ ਦੀ ਮੰਗ ਕੇ, ਪਰ ਤੇਲ ਪਾਣੀ ਤਾਂ ਪਾਉਣਾ ਪਊ ਨਾ, ਉਹਦੇ ਲਈ ਪੈਸੇ ਦੇ ਮੈਨੂੰ।
ਦੇ ਦੰਨੀ ਆ ਤੇਲ ਪਾਣੀ। ਤੂੰ ਤਾਂ ਨਾ ਹਰ ਵੇਲੇ ਆਹੀ ਦੇ ਦੇ ਪੈਸੇ ਲੈ ਲੈ ਪੈਸੇ, ਦੇ ਦੇ ਪੈਸੇ ਲੈ ਲੈ ਪੈਸੇ, ਆਹੀ ਕੁਛ ਕਰਦਾ ਰਿਹਾ ਕਰ। ਕੋਲੋਂ ਨਾ ਪੰਜੀ ਕੱਢਿਆ ਕਰ ਜਿਹੜਾ ਕੁੰਡੀਆਂ ਮਾਰ ਮਾਰ ਰੱਖਦਾ।
ਉਹ ਮਾਂ, ਕਿੱਥੋਂ ਰੱਖਦਾ ਯਾਰ, ਤੂੰ ਤਾਂ ਆਪ ਹੀ ਮੇਰੇ ਤੇ ਸ਼ੱਕ ਕਰੀ ਜਾਨੀ ਐ।
ਉਹ ਯਾਰਾਂ ਦੋਸਤਾਂ ਨਾਲ ਕਦੀ ਸੰਗਰੂਰ ਕਦੀ ਸੁਨਾਮ ਤੁਰਿਆ ਰਹਿਣਾ ਪੀਜੇ ਬਰਗਰ ਖਾਣ, ਉਦੋਂ ਤੇਰੇ ਕੋਲ ਨੋਟ ਨਿਕਲ ਜਾਂਦੇ। ਹੁਣ ਆ ਪੰਜ ਸੌ ਦਾ ਤੇਲ ਪਾਉਣਾ ਉਹ ਤੇਰੇ ਤੋਂ ਨਿਕਲੇ ਨਹੀਂ।
ਉਹ ਮੇਰੀ ਮਾਂ, ਮੈਂ ਕਿਹੜਾ ਪੱਲਿਓਂ ਲਾਉਣਾ, ਮੈਂ ਤਾਂ ਆਪ ਉਹਨਾਂ ਤੋਂ ਖਾਨਾ, ਮੇਰੇ ਲਵੇ ਦੱਸ ਕੀ ਐ।
ਹੋਰ
ਚੱਲ ਚੰਗਾ, ਜਾਨਾ ਮੈਂ।
ਰੁਕ ਜਾ, ਲਿਆਉਣੀ ਆ ਪੈਸੇ।
ਜੱਸ ਪੁੱਤ, ਗੱਲ ਵੱਧਦੀ ਵੱਧ ਜਾਂਦੀ ਹੁੰਦੀ ਹੈ, ਤੂੰ ਜਸ਼ਨ ਨੂੰ ਰੋਕ ਲੈ ਜਾ ਕੇ।
ਉਹ ਜੇ ਜਾਂਦੀ ਆ ਤਾਂ ਜਾਣ ਦੇ, ਇਹਨਾਂ ਦੀ ਆਕੜ ਭੰਨਣੀ ਪਊ, ਨਹੀਂ ਇਹਨਾਂ ਨੇ ਆਪਾਂ ਨੂੰ ਕੁਝ ਨਹੀਂ ਸਮਝਣਾ।
ਨਾਲੇ ਮੰਮੀ, ਉਹ ਤੂੰ ਇਹਦੀਆਂ ਗੱਲਾਂ ਤੇ ਨਾ ਹੀ ਪੜਦੇ ਪਾ ਹੁਣ। ਉਹ ਤੁਹਾਨੂੰ ਤਾਂ ਅੱਧੀਆਂ ਗੱਲਾਂ ਦਾ ਪਤਾ ਹਲੇ, ਜੇ ਕਿਤੇ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ ਨਾ, ਤੁਸੀਂ ਹੈਰਾਨ ਹੋ ਜਾਓਗੇ, ਹੈਰਾਨ।
ਕੋਈ ਹੋਰ ਵੀ ਗੱਲ ਹੈ?
ਆਹੋ, ਬਹੁਤ ਨੇ ਹੋਰ। ਕਿਉਂ, ਆਹ ਸੁਣ ਲਓ, ਜਦੋਂ ਮੈਂ ਬਾਜ਼ਾਰ ਲੈ ਗਿਆ ਨਾ ਇਹਨਾਂ ਨੂੰ, ਇਹਦੀ ਭੈਣ ਨੇ ਦਸ ਹਜ਼ਾਰ ਰੁਪਇਆ ਲਵਾ ਕੇ ਧਰਤਾ ਉੱਥੇ ਮੇਰਾ, ਤੇ ਉੱਤੋਂ ਜਿਹੜਾ ਇਹਦਾ ਭਾਈ ਆ ਕੇ ਚੋਰੀਓਂ ਮੈਥੋਂ ਪੈਸੇ ਲੈ ਗਿਆ, ਉਹ ਗੱਲ ਹਲੇ ਜੁਦਾ।
ਤੇ ਹਾਂ,
ਹੈਂ, ਇਹਦਾ ਭਰਾ ਵੀ ਲੈ ਗਿਆ ਪੈਸੇ?
ਹਾਂਜੀ, ਇਹਦਾ ਭਰਾ ਵੀ ਲੈ ਗਿਆ ਪੈਸੇ।
ਤੇ ਜਿਹੜੇ ਘਰੋਂ ਚੱਕੇ ਗਏ ਪੈਸੇ ਉਹ ਅੱਡ।
ਤੇ ਹੋਰ ਹਲੇ ਜਸ਼ਨ ਨਾਲ ਤਾਂ ਮੇਰੀ ਸੈਟਿੰਗ ਆ ਵੀ ਜਾਂਦੀ, ਇਹਦੀ ਭੈਣ ਇਹੀ ਵਾਲੀ ਤੇਜ਼ ਆ, ਇਹੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ, ਲਾਲਚੇ ਬਹੁਤ ਕਰਦੀ ਐ ਤਾਂ।
ਉਹ ਤਾਂ ਹੀ ਤਾਂ ਪੁੱਤ ਮੈਂ ਕਿਹਾ ਸੀ ਵੀ ਇਹਨੂੰ ਭੇਜੋ ਭਰਾ ਘਰੇ।
ਚੱਲ ਜਾਊਗੀ ਪਰਾਂ, ਰਾਂਦ ਕਟੂਗੀ ਇਹਦੀ ਉਰੋਂ। ਉਹ ਨਹੀਂ ਯਾਰ, ਆਪਾਂ ਤੈਨੂੰ ਪਤਾ ਹੀ ਆ ਫਿਰ, ਇਹੀ ਜੀ ਗੱਲ ਤਾਂ ਕਰਦੇ ਨਹੀਂ ਹੁੰਦੇ। ਹਾਂ ਹਾਂ, ਉਹ ਤਾਂ ਹੈ। ਚੱਲ ਮੈਂ ਫੇਰ ਕਰਦਾ। ਓਕੇ,
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਾਬੇ, ਠੀਕ ਆ?
ਮੈਂ ਠੀਕ ਹਾਂ ਜੀ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ ਸਭ।
ਬਾਈ ਜੀ ਕੀ ਗੱਲ ਹੋ ਗਈ? ਭੈਣ ਹੋਰਾਂ ਨੇ ਫੋਨ ਕਰਕੇ ਇੱਥੇ ਬੁਲਾ ਲਿਆ ਮੈਨੂੰ।
ਮੈਨੂੰ ਲੱਗਦਾ ਬਾਬੇ ਜੇ ਉਹਦੀ ਭੈਣ ਨੂੰ ਪੁੱਛੇ ਤੂੰ ਇਹ ਗੱਲ ਤਾਂ ਚੰਗਾ ਵੀ ਕੀ ਗੱਲ ਹੋ ਗਈ।
ਉਹ ਬਾਈ ਜੀ ਕੋਈ ਗੱਲ ਨਹੀਂ, ਲੜਾਈ ਝਗੜੇ ਭਲਾ ਕਿਹਦੇ ਘਰ ਨਹੀਂ ਹੁੰਦੇ, ਛੱਡੋ ਤੁਸੀਂ ਇਸ ਗੱਲ ਨੂੰ। ਮਾਸੀ ਸਤਿ ਸ਼੍ਰੀ ਅਕਾਲ ਜੀ।
ਪੁੱਤ ਐ ਨਾਰਾਜ਼ ਹੋ ਕੇ ਜਾਂਦੇ ਚੰਗੇ ਨਹੀਂ ਲੱਗਦੇ ਹੈਗੇ।
ਕੋਈ ਗੱਲ ਨਹੀਂ ਮੰਮੀ, ਜਾਣਦੇ ਇਹਨਾਂ ਨੂੰ ਜੈ ਜਾਂਦੀਆਂ ਨੇ ਫਿਰ।
ਚੱਲੀਏ ਵੀਰੇ?
ਹਾਂ ਹਾਂ, ਸਮਾਨ ਚੱਕ ਲਿਆ ਤੁਸੀਂ?
ਹਾਂ ਹਾਂ, ਸਮਾਨ ਨੂੰ ਕਿਹੜਾ ਮੋਹਰਾਂ ਸਾਡੇ ਕੋਲ।
ਚਲੋ ਆ ਜਾਓ।
ਦੇਖਿਆ ਭੈਣੇ, ਕਿੰਨੀ ਆਕੜ ਹੈਗੀ, ਇੱਕ ਵਾਰ ਵੀ ਨਹੀਂ ਕਿਹਾ ਤੈਨੂੰ ਵੀ ਆ ਜਾ ਘਰੇ ਚੱਲ।
ਕੋਈ ਨਾ ਹਰਮਨ, ਆਕੜ ਤਾਂ ਇਹਨਾਂ ਦੀ ਹੁਣ ਮੈਂ ਚੰਗੀ ਤਰ੍ਹਾਂ ਕੱਢ ਕੇ ਹੀ ਆਉਂਗੀ। ਚੱਲ ਚੱਲੀਏ।
ਚੱਲ ਵੀਰੇ।
ਕਮਾਲ ਹੈ ਇਹਨਾਂ ਲਈ ਵੀ।
ਪੁੱਤ ਕਿੰਨਾ ਕੁ ਟਾਈਮ ਹੋਇਆ ਦੇਖ ਲੈ ਵਿਆਹ ਨੂੰ, ਆ ਇਹੋ ਜੀਆਂ ਗੱਲਾਂ ਨਹੀਂ ਘਰ ਵਸਣ ਦਿੰਦੀਆਂ।
ਉਹ ਮੰਮੀ, ਜਸ਼ਨ ਨਾਲ ਤਾਂ ਹਲੇ ਮੇਰਾ ਫਿਰ ਵੀ ਠੀਕ ਸੀਗਾ, ਵਧੀਆ ਸੀ ਸਾਡਾ ਆਪਸ ਚ। ਉਹਦੀ ਭੈਣ ਤੇ ਉਹਦੇ ਘਰ ਦੇ ਉਹੀ ਨਹੀਂ ਪੈਰ ਲੱਗਣ ਦਿੰਦੇ ਕਿਸੇ ਗੱਲ ਦੇ।
ਉਹ ਇਹਦਾ ਤਾਂ ਇੱਕੋ ਹੀ ਹੱਲ ਹੈਗਾ,
ਕੀ ਹੱਲ ਹੈ ਜੀ?
ਜੱਸ ਦੇ ਸਹੁਰਿਆਂ ਤੇ ਰੋਹ ਬਣਾ ਕੇ ਰੱਖੋ। ਹੁਣ ਤੱਕ ਆਪਾਂ ਬਹੁਤ ਢਿੱਲੇ ਪੈ ਕੇ ਦਿਖਾਤਾ ਉਹਨਾਂ ਨੂੰ, ਡਰ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਦੀ ਕੁੜੀ ਦੇ ਸਹੁਰਾ ਘਰ ਹੈ ਇਹ।
ਜੀ ਦੇਖੋ, ਮੈਂ ਤਾਂ ਐਂ ਕਹਿੰਦੀ ਸੀਗੀ, ਗਰੀਬ ਬੰਦੇ ਨੇ, ਆਪਾਂ ਪਿਆਰ ਨਾਲ ਰਹੀਏ, ਉਹਨਾਂ ਨੂੰ ਆਪਦੀ ਗਰੀਬੀ ਮਹਿਸੂਸ ਨਾ ਹੋਵੇ।
ਉਹ ਕੋਈ ਗਰੀਬ ਗਰੂਬ ਨਹੀਂ ਸਮਝਦੇ ਆਪਦੇ ਆਪ ਨੂੰ ਉਹ। ਬਸ ਹੁਣ ਇੱਕ ਗੱਲ ਦਾ ਧਿਆਨ ਰੱਖੋ, ਉਹਨਾਂ ਨੂੰ ਆਪਣੇ ਘਰ 'ਚ ਵੜਨ ਘੱਟ ਦਿਓ ਬਸ ਇੱਥੇ।
ਸਹੀ ਗੱਲ ਆ, ਡੈਡੀ ਜਮਾ ਸਹੀ ਕਹਿੰਦੇ ਨੇ। ਉਹ ਜੇ ਉਹਨਾਂ ਦਾ ਐਂ ਆਉਣਾ ਜਾਣਾ ਰਿਹਾ ਆਪਣੇ ਘਰ 'ਚ, ਪਾੜ ਪਵਾ ਦੇਣਗੇ ਆਪਣੇ ਘਰ 'ਚ ਥੋੜੇ ਚਿਰ 'ਚ ਹੀ ਉਹ। ਸਹੀ ਕਹਿੰਦੇ ਤੁਸੀਂ ਬਿਲਕੁਲ, ਮੈਂ ਤਾਂ ਨਹੀਂ ਮੁੜ ਕੇ ਵੜਨ ਦੇਣੇ ਆਪਣੇ ਘਰ 'ਚ ਉਹ।
ਠੀਕ ਹੈ ਜਸਪੁੱਤ, ਜੇ ਤੂੰ ਐਂ ਚਾਹੁੰਦਾ ਨਾ, ਫਿਰ ਅੱਗੇ ਤਰੀਕਾ ਤੈਨੂੰ ਮੈਂ ਦੱਸਦੀ ਆ ਕੀ ਕਰਨਾ ਹੈ।
ਲੈ ਸ਼ੁਕਰ ਆ ਗਏ, ਪੁੱਛਦੀ ਇਹਨਾਂ ਨੂੰ ਕੀ ਹੋਇਆ ਕੀ ਨਹੀਂ। ਆ ਗਈ ਆ? ਕੀ ਹੋ ਗਿਆ, ਬੜੀਆਂ ਗੁੱਸੇ 'ਚ ਹੈ?
ਓਏ ਹੋਣਾ ਕੀ ਆ ਮਾਂ, ਪਤਾ ਨਹੀਂ ਇਹਨਾਂ ਨੇ ਕੀ ਝੱਜੂ ਪਾਇਆ ਤੇ ਕੀ ਨਾ, ਮੈਨੂੰ ਤਾਂ ਚਾਹ ਵੀ ਨਹੀਂ ਪੀਣ ਦਿੱਤੀ।
ਲੈ ਤੈਨੂੰ ਚਾਹ ਦਾ ਡੋਂ ਬਲਿਆ ਆਇਆ ਸੀ, ਤੂੰ ਨਾ ਕੋਈ ਸਿੱਧੀ ਗੱਲ ਕਰੀ। ਮੇਰੀ ਗੱਲ ਸੁਣੋ, ਦੱਸੋ ਕੀ ਹੋਇਆ ਕੀ ਨਹੀਂ, ਬੂਥੇ ਫੁਲਾ ਕੇ ਬੈਠੀਆਂ ਦੋਨੇ ਹੀ।
ਹੁਣ ਤੈਨੂੰ ਕੀ ਦੱਸੀਏ, ਤੂੰ ਤਾਂ ਕਹਿੰਦੀ ਤੇਰੇ ਸਹੁਰੇ ਇੰਨੇ ਵਧੀਆ ਨੇ, ਇੰਨੇ ਵੱਡੇ ਘਰ ਦੇ ਨੇ, ਇੰਨੇ ਅਮੀਰ ਨੇ, ਉਹਨਾਂ ਦਿਲ ਤਾਂ ਇੰਨੇ ਇੰਨੇ ਕੁ ਨੇ। ਮੈਨੂੰ ਪਤਾ ਜਾਣ ਨੂੰ ਕਹਿਤਾ, ਕਹਿੰਦੇ ਵਗ ਜਾ ਸਾਡੇ ਘਰੋਂ।
ਨਾ ਤੈਨੂੰ ਹਰਮਨ ਕਿਹਨੇ ਕਿਹਾ ਸੀ ਵੀ ਟੱਪ ਟੱਪ ਕੇ ਉੱਥੇ ਜਾਣ ਨੂੰ? ਤੈਨੂੰ ਮੈਂ ਕਿਹਾ ਸੀ ਨਾ ਵੀ ਪਹਿਲਾਂ ਕੁੜੀ ਦੇ ਪੈਰ ਜੰਮ ਲੈਣ ਦੇ, ਕੁੜੀ ਦੇ ਪੈਰ ਜੰਮ ਲੈਣ ਦੇ, ਫੇਰ ਜਾਈਂ। ਤੂੰ ਤਾਂ ਚੱਕ ਕੇ ਫੂੰਦਾ ਤੁਰ ਪਈ ਜਿੱਦਾਂ ਕੜਮਾਂ ਦੇ ਚੱਲੀ ਹੁੰਨੀ ਆ। ਨਾ ਮੇਰੀ ਗੱਲ ਸੁਣ ਜਸ਼ਨ, ਤੈਨੂੰ ਨਹੀਂ ਅਕਲ ਹੈਗੀ, ਕਿਉਂ ਲੜੀ ਤੂੰ ਉੱਥੇ?
ਮੰਮੀ, ਕਦੇ ਸਾਡੇ ਵੱਲ ਦੀ ਵੀ ਗੱਲ ਕਰ ਲਿਆ ਕਰ, ਜਦੋਂ ਗੱਲ ਦਾ ਪਤਾ ਨਾ ਨਾ ਹੋਵੇ ਬੋਲੀਦਾ ਨਹੀਂ ਹੁੰਦਾ।
ਮਾਂ, ਮੈਨੂੰ ਤਾਂ ਗੱਲ ਹੋਰ ਹੀ ਲੱਗਦੀ ਆ। ਮੈਨੂੰ ਤਾਂ ਲੱਗਦਾ ਹਰਮਨ ਦੀ ਜਿਹੜੀ ਚੋਰੀ ਦੀ ਆਦਤ ਆ ਨਾ, ਉਹ ਨਾ ਪਤਾ ਲੱਗ ਹੋਵੇ ਉਹਨਾਂ ਨੂੰ ਕਿਤੇ।
ਹਾਏ ਨੀ, ਕੁਛ ਚੋਰੀ ਤਾਂ ਨਹੀਂ ਕਰ ਰਿਹਾ ਉੱਥੋਂ?
ਮੰਮੀ, ਮੰਨਿਆ ਮੈਂ ਮਾੜਾ ਮੋਟਾ ਘਰੋਂ ਦਸ ਪੰਜ ਰੁਪਏ ਚੱਕ ਲੈਂਦੀ ਸੀਗੀ, ਹੁਣ ਐ ਥੋੜੇ ਮੈਂ ਉੱਥੇ ਜਾ ਕੇ ਚੱਕੂੰਗੀ।
ਮੰਮੀ, ਬੇਫਾਲਤੂ ਨਾ ਉਹਨੂੰ ਨਾ ਦੋਸ਼ ਦੇ, ਕਸੂਰ ਤਾਂ ਸਾਰਾ ਉਹਨਾਂ ਚ ਆ, ਜ਼ਿਆਦਾ ਹੀ ਚੰਬਲੇ ਹੋਏ ਆ ਉਹ।
ਗੱਲ ਕੀ ਹੋਈ ਮੈਨੂੰ ਦੱਸੋ ਤਾਂ ਸਹੀ।
ਦੱਸ ਤਾਂ ਦਿੱਤਾ ਵੀ ਇਹਨੂੰ ਘਰੋਂ ਕੱਢਣ ਨੂੰ ਫਿਰਦੇ ਆ, ਨਾਲ ਮੈਨੂੰ ਧੱਕਾ ਦਿੱਤਾ।
ਮੈਂ ਦੱਸ ਮੈਂ ਦੱਸਦੀ ਆਂਗੀ, ਮੈਨੂੰ ਕਹਿੰਦੀ ਅਸੀਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਹੈਗਾ, ਵੀ ਤੂੰ ਉਹਦੇ ਭਾਈ ਨੂੰ ਬੁਲਾ ਲੈ ਤੇ ਵਗ ਜਾ ਨਾਲ।
ਬਿਨਾਂ ਗੱਲ ਤੋਂ।
ਤੇ ਇਹਦਾ ਘਰ ਵਾਲਾ ਮੈਨੂੰ ਪਤਾ ਕੀ ਕਹਿੰਦਾ, ਤੂੰ ਸਾਡੀ ਲੜਾਈ 'ਚ ਕਹਿੰਦਾ ਅੱਗ 'ਚ ਫੂਸ ਪਾਉਣੀ ਹੈਗੀ। ਦੱਸ ਵੀ ਭਲਾ ਮੈਂ ਆਹ ਕੁਛ ਕਰਨਾ ਹੀ ਹੈਗੀ? ਨਾਲ ਤਾਂ ਲੱਗ ਲੱਗ ਕੇ ਮੈਂ ਕੰਮ ਕਰਾਇਆ, ਭਾਂਡੇ ਮੰਜਵਾਏ, ਰੋਟੀ ਬਣਵਾਈ ਹੈ, ਫੇਰ ਵੀ ਅਗਲਾ ਮੈਨੂੰ ਬੋਲੀ ਜਾਂਦਾ, ਕੋਈ ਕਦਰ ਨਹੀਂ ਕਰਦਾ।
ਜਦੋਂ ਕਿਸੇ ਦੇ ਘਰ ਜਾਈਦਾ ਪਹਿਲਾਂ ਉਹਨਾਂ ਦਾ ਸੁਭਾਅ ਦੇਖੀਦਾ ਹੁੰਦਾ ਵੀ ਕਿਹੋ ਜਿਹਾ ਹੈਗਾ ਕਿਹੋ ਜਿਹਾ ਨਹੀਂ।
ਉਹ ਚੱਲ ਮੰਮੀ, ਤੂੰ ਤਾਂ ਰਹਿਣ ਹੀ ਦੇ, ਸਾਈਡ ਤਾਂ ਸਾਡੀ ਕੀ ਲੈਣੀ ਸੀ, ਅਗਲੇ ਦੀ ਹੋ ਕੇ ਬਹਿ ਗਈ ਤੂੰ ਤਾਂ।
ਆਪ ਹੁਦਰੇ ਨਹੀਂ ਬਾਗੀ ਦਾ ਹੁੰਦਾ।
ਫਿਰ।